ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਉਹ ਪ੍ਰਿੰਟ ਸੂਟ ਹੋਣਗੇ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਜੀ ਅਗਰ ਤੁਸੀਂ ਕਿਸੇ ਹੋਰ ਫੈਬਰਿਕ ਤੇ ਕੋਈ ਹੋਰ ਡਿਜ਼ਾਈਨ ਕਸਟਮਾਈਜ਼ ਕਰਾਉਣਾ, ਉਹ ਵੀ ਸਾਨੂੰ ਦੱਸ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ, ਹਰ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਅਵੇਲੇਬਲ ਆ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ ਆਪਾਂ ਸਟਾਰਟ ਕਰਦੇ ਹਾਂ। ਫਸਟ ਸੂਟ ਆਪਣਾ ਜਿਹੜਾ ਹੋਏਗਾ, ਇਹ ਹੋਏਗਾ ਜੀ ਵਿਸਕੋਜ਼ ਚਿਨੌਨ ਦੇ ਵਿੱਚ। ਇਹਦਾ ਫੈਬਰਿਕ ਜਿਹੜਾ ਸ਼ਰਟ ਦਾ ਵਿਸਕੋਜ਼ ਚਿਨੌਨ ਹੋਏਗਾ ਤੇ ਨਾਲ ਨੈਚੁਰਲ ਕਰੇਪ ਦੀ ਜਿਹੜੀ ਬਾਟਮ ਹੋਏਗੀ। ਠੀਕ ਹੈ ਜੀ, ਬਾਟਮ ਪਲੇਨ ਰਹੇਗੀ ਤੇ ਸ਼ਰਟ ਦਾ ਫੈਬਰਿਕ ਪ੍ਰਿੰਟ ਵਿੱਚ ਹੋਏਗਾ, ਲਾਈਟ ਜਿਹਾ ਪ੍ਰਿੰਟ ਬਹੁਤ ਸੋਹਣਾ ਆ। ਅਗਰ ਤੁਸੀਂ ਇਹਦੇ ਤੇ ਕੋਈ ਵਰਕ ਕਰਵਾਉਣਾ ਚਾਹੁੰਦੇ ਆ, ਬਾਟਮ ਤੇ ਜਾਂ ਸ਼ਰਟ ਤੇ ਜਾਂ ਦੋਨਾਂ ਤੇ ਹੀ ਵਰਕ ਕਰਵਾਉਣਾ ਚਾਹੁੰਦੇ ਆ, ਤੁਸੀਂ ਕੋਈ ਵੀ ਵਰਕ ਵੀ ਕਰਵਾ ਸਕਦੇ ਹੋ। ਵਰਕ ਕਰਾ ਕੇ ਸੂਟ ਹੋਰ ਵੀ ਬਹੁਤ ਵਧੀਆ ਬਣ ਜਾਏਗਾ। ਅਗਰ ਤੁਸੀਂ as it is plain stitch ਕਰਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਠੀਕ ਹੈ ਜੀ, ਇਹ ਵਿਦਆਊਟ ਦੁਪੱਟੇ ਰਹਿਣ ਵਾਲੇ ਆ ਸਾਰਿਆਂ ਦਾ। ਇਹਨਾਂ ਦਾ ਫੈਬਰਿਕ ਵਿਸਕੋਸ ਚਿਨੌਨ ਹੋਏਗਾ ਸ਼ਰਟ ਦਾ ਤੇ ਨਾਲ ਬਾਟਮ ਜਿਹੜੀ ਨੈਚੁਰਲ ਕਰੇਪ ਦੀ ਹੋਏਗੀ। ਦੇਖ ਸਕਦੇ ਹੋ ਬਹੁਤ ਸੋਹਣੇ ਕਲਰ ਆ, ਕੰਟਰਾਸਟ ਬਹੁਤ ਸੋਹਣੇ ਬਣੇ ਹੋਏ ਆ। ਅਗਰ ਤੁਸੀਂ ਜਸਟ ਬਾਟਮ ਤੇ ਵਰਕ ਕਰਵਾ ਕੇ ਨਾਲ ਸਟਿਚ ਕਰਾਉਣਾ, ਉਹ ਵੀ ਬਹੁਤ ਸੋਹਣਾ ਬਣੇਗਾ। ਅਗਰ ਸ਼ਰਟ ਤੇ ਕੋਈ ਵਰਕ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਬਾਕੀ ਜੀ ਅਗਰ ਤੁਸੀਂ ਕੋਈ ਲੇਸ ਵਗੈਰਾ ਲਗਾ ਕੇ ਨਾਲ ਇੱਦਾਂ ਰੈਡੀ ਕਰਵਾਉਣਾ ਚਾਹੁੰਦੇ ਆ, ਤਾਂ ਉਹ ਵੀ ਕਰਵਾ ਸਕਦੇ ਹੋ। ਬਹੁਤ ਸੋਹਣੀ ਸੂਟ ਦੀ ਗ੍ਰੇਸ ਆਏਗੀ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਤੁਸੀਂ ਕਿਤੇ ਵੀ ਬੈਠੇ ਆ, ਆਪਣਾ ਜਸਟ ਸਕਰੀਨਸ਼ਾਟ ਭੇਜ ਕੇ ਆਪਣਾ WhatsApp ਤੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਠੀਕ ਹੈ ਜੀ, ਬਾਕੀ ਜੀ ਹੋਰ ਕੋਈ ਸੂਟ ਰਿਲੇਟਡ ਇਨਫੋਰਮੇਸ਼ਨ ਲੈਣੀ ਚਾਹੁੰਦੇ ਆ ਤੁਸੀਂ, ਤਾਂ ਵੀ ਦਿੱਤਾ ਨੰਬਰ ਤੇ ਮੈਸੇਜ ਕਰਕੇ ਆਪਣੀ ਕੋਈ ਵੀ ਸੂਟ ਰਿਲੇਟਡ ਐਨਕੁਆਰੀ ਲੈ ਸਕਦੇ ਹੋ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਲੈ ਸਕਦੇ ਹੋ। ਇਹ ਵਾਲੇ ਸੂਟ ਜਿਹੜੇ ਆ, ਇਹ ਵਿਦਆਊਟ ਦੁਪੱਟਾ ਰਹਿਣ ਵਾਲੇ ਆ। ਠੀਕ ਹੈ ਜੀ, ਅਗਰ ਤੁਸੀਂ ਨਾਲ ਕੋਈ ਦੁਪੱਟਾ ਲੈਣਾ ਚਾਹੁੰਦੇ ਆ, ਆਪਣੇ ਕੋਲ ਹਰ ਤਰ੍ਹਾਂ ਦੇ ਦੁਪੱਟੇ ਵੀ ਹੈਗੇ, ਚਿਨੌਨ ਦਾ, ਪਿਓਰ ਚਿਨੌਨ ਦਾ, ਕਿਸੇ ਤਰ੍ਹਾਂ ਦਾ ਵੀ, ਔਰਗੈਂਜ਼ਾ ਦਾ, ਜਿਹੜਾ ਵੀ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਆ ਸਾਨੂੰ ਦੱਸ ਸਕਦੇ ਹੋ। ਆਪਾਂ ਨਾਲ ਤੁਹਾਨੂੰ ਉਹ ਦੁਪੱਟਾ ਵੀ ਦੇ ਸਕਦੇ ਹਾਂ। ਬਾਕੀ ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ, ਸਾਡੇ ਕੋਲ ਸਟਿਚਿੰਗ ਵੀ ਕਰਾ ਸਕਦੇ ਹੋ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਆ, ਉਹ ਵੀ ਕਰ ਸਕਦੇ ਹੋ। ਹਰ ਤਰ੍ਹਾਂ ਦੀ ਫੈਸਿਲਿਟੀ ਹੈਗੀ ਹੈ। ਜਿੱਦਾਂ ਦਾ ਵੀ ਤੁਸੀਂ ਸੂਟ ਬਾਈ ਕਰਨਾ ਚਾਹੁੰਦੇ ਆ, ਜਿੱਦਾਂ ਦਾ ਵੀ ਤੁਸੀਂ ਆਪਣੀ ਅਵੇਲੇਬਿਲਟੀ ਲੈਣਾ ਚਾਹੁੰਦੇ ਆ, ਕਿਤੇ ਵੀ ਬੈਠੇ ਆ ਤੁਸੀਂ ਲੈ ਸਕਦੇ ਹੋ। ਬਾਕੀ ਜੀ ਅਗਰ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਆ ਪਸੰਦ ਆਉਂਦਾ, ਸਕਰੀਨਸ਼ਾਟ ਭੇਜੋ ਤੇ ਆਪਣਾ ਆਰਡਰ ਜਿਹੜਾ ਬੁੱਕ ਕਰੀ ਜਾਓ। ਠੀਕ ਹੈ ਜੀ, ਇਹ ਜਿਹੜੇ ਕਲਰ ਆ ਬਹੁਤ ਸੋਹਣੇ, ਕੰਬੀਨੇਸ਼ਨ ਬਹੁਤ ਸੋਹਣੇ ਆ। ਜਿੱਦਾਂ ਸਰਦੀਆਂ ਦੇ ਲਈ ਬ੍ਰਾਈਟ ਜਿਹੇ ਕਲਰ ਬਹੁਤ ਸੋਹਣੇ ਆਏ ਆ। ਸਾਰੇ ਤਰ੍ਹਾਂ ਦੇ ਆਪਣੇ ਕੋਲ ਕਲਰ ਅਵੇਲੇਬਲ ਆ। ਕੋਈ ਵੀ ਏਜ ਗਰੁੱਪ ਦਾ ਬਾਈ ਕਰਨਾ ਚਾਹੁੰਦੇ ਆ, ਤੁਸੀਂ ਕਰ ਸਕਦੇ ਹੋ। ਆਪਣੇ ਕੋਲ ਲਾਈਟ, ਡਾਰਕ ਸਾਰੇ ਸ਼ੇਡ ਹੈਗੇ ਆ, ਜਿਹੜੇ ਕਿ ਅੱਜ ਕੱਲ੍ਹ ਲੇਟੈਸਟ ਚੱਲ ਰਹੇ ਆ। ਬਹੁਤ ਹੀ ਜਿਹੜਾ ਫੈਬਰਿਕ ਆ ਸ਼ਾਈਨਿੰਗ ਵਾਲਾ ਹੈ, ਬਹੁਤ ਸੋਹਣਾ ਹੈ। ਜਦੋਂ ਸਟਿਚ ਹੋ ਕੇ ਰੈਡੀ ਹੋਏਗਾ, ਬਹੁਤ ਸੋਹਣਾ ਲੱਗੇਗਾ। ਨੈਕਸਟ ਇਹ ਵਾਲੇ ਸੂਟ ਜਿਹੜੇ ਇਹ ਸ਼ਿਮਰ ਦੇ ਹੋਣਗੇ ਜੀ। ਇਹ ਆਲ ਓਵਰ ਪੰਜ ਮੀਟਰ ਸੂਟ ਹੋਏਗਾ। ਅਗਰ ਤੁਸੀਂ ਇਹਨੂੰ ਜਸਟ ਸ਼ਰਟ ਦਾ ਕੱਪੜਾ ਪ੍ਰਿੰਟ 'ਚ ਲੈਣਾ ਚਾਹੁੰਦੇ, ਨਾਲ ਬਾਟਮ ਪਲੇਨ ਲੈਣਾ ਚਾਹੁੰਦੇ ਆ, ਤੁਸੀਂ ਉਹ ਵੀ ਲੈ ਸਕਦੇ ਹੋ ਆਪਣੇ ਅਕੋਰਡਿੰਗ। ਅਗਰ ਤੁਸੀਂ ਇਹਨੂੰ ਐਜ਼ it is ਪੂਰਾ ਸ਼ਰਟ ਐਂਡ ਬਾਟਮ ਬਣਾਉਣਾ ਚਾਹੁੰਦੇ ਆ ਪੰਜ ਮੀਟਰ 'ਚ ਸੇਮ ਫੈਬਰਿਕ ਦੇ ਵਿੱਚ, ਤਾਂ ਵੀ ਤੁਸੀਂ ਬਣਾ ਸਕਦੇ ਹੋ। ਅਗਰ ਨਾਲ ਨੈਚੁਰਲ ਕਰੇਪ ਦੀ ਬਾਟਮ ਲੈਣਾ ਚਾਹੁੰਦੇ ਆ ਤਾਂ ਤੁਸੀਂ ਤਾਂ ਵੀ ਦੱਸ ਸਕਦੇ ਹੋ। ਇਕੱਲਾ ਆਪਣੇ ਕੋਲ ਸ਼ਰਟ ਦਾ ਕੱਪੜਾ ਫੈ ਅਲੱਗ ਲੈ ਕੇ ਅਤੇ ਨਾਲ ਬਾਟਮ ਅਲੱਗ ਲੈ ਕੇ ਉਹ ਵੀ ਬਣਾ ਸਕਦੇ ਹੋ। ਬਾਕੀ ਜੇ ਅਗਰ ਤੁਸੀਂ ਇਹਦੇ 'ਤੇ ਵਰਕ ਕੋਈ ਵੀ ਕਰਵਾਉਣਾ, ਹੈਂਡ ਵਰਕ, ਥਰੈਡ ਵਰਕ, ਕਿਸੇ ਤਰ੍ਹਾਂ ਦੇ ਵੀ ਵਰਕ ਕਰਾਉਣਾ ਚਾਹੁੰਦੇ ਆ, ਤਾਂ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਏਗਾ। ਹੈਂਡ ਵਰਕ ਦੇ ਨਾਲ ਜਿਹੜੀ ਸੂਟ ਦੀ ਲੁੱਕ ਆ ਬਹੁਤ ਸੋਹਣੀ ਆਏਗੀ। ਕਲਰ ਬਹੁਤ ਸੋਹਣੇ ਆ। ਅਗਰ ਤੁਸੀਂ ਇਹਨੂੰ ਆਪਣਾ ਰੈਡੀ ਕਰਵਾ ਕੇ ਨਾਲ ਤੁਸੀਂ ਕੁਛ ਸੋਹਣਾ ਜਿਹਾ ਦੁਪੱਟਾ ਲੈ ਕੇ ਅਗਰ ਪੂਰਾ ਕਸਟਮਾਈਜ਼ ਕਰਾਉਂਦੇ ਆ ਪ੍ਰੋਪਰ, ਤਾਂ ਬਹੁਤ ਸੋਹਣਾ ਬਣ ਕੇ ਰੈਡੀ ਹੋਏਗਾ। ਬਾਕੀ ਜੇ ਅਗਰ ਤੁਸੀਂ ਸਟਿਚ ਕਰਾਉਣਾ, ਉਹ ਵੀ ਕਰਾ ਸਕਦੇ ਆ। ਤੁਸੀਂ ਆਲ ਓਵਰ ਪੰਜਾਬ 'ਚ ਜਾਂ ਫਿਰ ਵਰਲਡ ਵਾਈਡ ਕਿਤੇ ਵੀ ਬੈਠੇ ਆ, ਤੁਸੀਂ ਜਸਟ ਨੰਬਰ 'ਤੇ ਮੈਸੇਜ ਕਰਕੇ ਆਪਣਾ ਔਡਰ ਆ ਜਿਹੜਾ ਬੁੱਕ ਕਰ ਸਕਦੇ ਹੋ। ਇਹਦੇ ਵਿੱਚ ਵੀ ਆਪਣੇ ਕੋਲ ਆਲਮੋਸਟ ਛੇ ਤੋਂ ਸੱਤ ਕਲਰ ਹੈਗੇ ਆ। ਪਹਿਲੇ ਵਾਲੇ ਸੂਟਾਂ 'ਚ ਵੀ ਆਲਮੋਸਟ ਤੇਰਾਂ ਤੋਂ ਚੌਦਾਂ ਕਲਰ ਹੈਗੇ ਆ। ਜਿਹੜਾ ਵੀ ਤੁਹਾਨੂੰ ਰੰਗ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਬੁੱਕ ਕਰ ਦਿਓ।